ਮਾਫੀ ਮਦਦ ਕਰਨ ਆ ਗਿਆ ਮੈਂ ਭਾਈ ਕੁਝ ਹੋ ਕਰਦਾ ਮੈਨੂੰ ਉਹ ਬੰਦਾ ਨਹੀਂ ਕੋਈ ਆ ਭਾਈ ਮੈਨੂੰ ਬਜਾਇ ਤੋਂ ਕੁੱਟਿਆ ਮੈਂ ਆਇਆ ਨਾ ਸਪੈਸ਼ਲ ਮੈਂ ਤਾਂ ਸਿਰ ਕੀ ਗੱਲ ਹੋ ਰਹੀ ਸੀ ਤੁਸੀਂ ਮੈਨੂੰ ਕਿ ਆ ਹੋਇਆ ਮੈਂ ਤਾਂ ਕੋ ਸਾਹਮਣੇ ਵੀ ਗੱਲ ਕੀਤੀ ਆ ਮੈਂ ਕਿਹਾ ਭਾਈ ਤੁਹਾਨੂੰ ਨਜਾਇਜ਼ ਕੋ ਮੈਨੂੰ ਕਹਿੰਦਾ ਲੈ ਤੁਸੀਂ ਐਵੇਂ ਮਦਦ ਕਰਨ ਆਏ ਤੇ ਇਹ ਕੀ ਆ ਭਾਈ ਮਾਫੀ ਨਾ ਤੁਸੀਂ ਕੁੱਟ ਕੇ ਉਹਨੂੰ ਕਰ ਜ਼ਬਰਦਸਤੀ ਨੂੰ ਕਾ ਲਿਆ ਤੁਸੀਂ ਉਹਦਾ ਮੁਲਾਇਆ ਕਿਉਂ ਨਹੀਂ ਕਰਾਇਆ ਮੈਨੂੰ ਦੱਸੋ ਜੋ ਨੇ ਸ਼ਰਾਬ ਪੀਤੀ ਸੀ ਪੁਲਸ ਦੀ ਪਹਿਲੀ ਡਿਊਟੀ ਕੀ ਬੰਦੀ ਆ ਮੁਲਾਇਆ ਕਰਾਓ ਉਹ ਕੋਈ ਵੀ ਸਿੱਧਾ ਨਹੀਂ ਇਹਦਾ ਉਹ ਆਪਣੇ ਮੂੰਹ ਨਹੀਂ ਨਹੀਂ ਬੈਸੋ ਨਾ ਉਹ ਤਾਂ ਆਪਣੇ ਮੂੰਹ ਕੋਈ ਮੁੰਡਿਆਂ ਨੂੰ ਕਹਿ ਨਾ ਕੁਝ ਕਰਨਾ ਤਾਂ ਕਰ ਲੋ ਆਪਣਾ ਪੁੱਤ ਯਾਰ ਦੀ ਤੇਨਾਂ ਕੋ ਮੇਰਾ ਮੈਡੀਕਲ ਹੋਣਾ ਚਾਹੀਦਾ ਸੀ ਮੈਡੀਕਲ ਦੋਨੋਂ ਕੋ ਕਿ ਮੈਡੀਕਲ ਕਿਉਂ ਨਹੀਂ ਬਣਾਇਆ ਜਮਾ ਡਰਿੰਕ ਕੀਤੀ ਸੀ ਤੇ ਸਵੇਰੇ ਲੰ ਸੰਜੂ ਸ਼ਰਮਾ ਜੀ ਇੱਕ ਹੀ ਗਲਤ ਹੋਈ ਜਿਹੜਾ ਸਰ ਮੈਂ ਇੱਥੇ ਆਈ ਮਦਦ ਕਰ ਮੰਗਣ ਠੀਕ ਹੈ ਆਪਣਿਆਂ ਵਰ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਕੋਤਤ ਨਹੀਂ ਅਗੂਦੀ ਭੁੱਲ ਦੇਗੇ ਠੀਕ ਆ ਸਰ ਤੇ ਇਹਨਾਂ ਨੇ ਕੀ ਕੀਤਾ ਮੈਨੂੰ ਉਸ ਤੋਂ ਮੁੰਡੇ ਤੰਗ ਕਰਦੇ ਪਏ ਸਰ 24/7 ਆਹ ਹੀ ਸਮਾਨ ਨਾਲ ਤੇ ਮੁੰਡੇ ਮੈਂ ਤਾਂ ਕਹਿੰਦਾ ਮੈਂ ਪੁਲਿਸ ਨੂੰ ਕਿਹਾ ਮੈਨੂੰ ਸਭ ਨੂੰ ਤੰਗ ਕਰਦੇ ਪਏ ਆ ਤੇ ਇਹਨਾਂ ਨੇ ਮੈਨੂੰ ਥਾੜ ਕੇ ਥੱਪੜ ਮਾਰ ਤੂੰ ਕਰਦਾ ਪਿਆ ਰੱਤ ਫੇ ਪੂਰੀ ਦੁਨੀਆ ਕੀ ਕਰਦੇ ਮੇਰੇ ਸਭ ਨੂੰ ਥੱਪੜ ਮਾਰ ਕੇ ਪਾਓ ਠੀਕ ਹੈ ਤੇ ਇਸ ਬੰਦੇ ਨੇ ਮੈਨੂੰ ਫਿਰ ਮੈਂ ਵੀਡੀਓ ਬਣਾਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫਿਰ ਮੈਨੂੰ ਮਾਰਿਆ ਪਿੱਟਿਆ ਅੰਦਰ ਲੈ ਕੇ ਗਿਆ ਹੱਥਕੜੀਆਂ ਪਾਈਆਂ ਲਾਸ਼ਾਂ ਭਾਦੀਆਂ ਸਿਰ ਤੇ ਬੂਟ ਮਾਰੇ ਕਿੰਨਾ ਕੁਸ਼ ਕੀਤਾ ਮੈਨੂੰ ਅੰਦਰ ਬਿਠਾ ਕੇ ਦੀ ਗੱਲਬਾਤ ਆਈ ਸੀ ਹਾਂਜੀ ਸਰ ਕਹਿੰਦਾ ਇੱਕ ਬੰਦਾ ਆਇਆ ਕੋਈ ਸਿ ਇਹ ਪੰਜਾਬ ਪੁਲਿਸ ਤੇ ਮੁਜਰਾ ਕਰਾਂਦੇ ਸਿੱਧੀ ਸਿੱਧੀ ਦੀ ਹੈਲਪ ਕਰਾਉਂਦੇ ਪਏ ਇਹ ਉਹਨਾਂ ਵੱਲੋਂ ਹਾਂਜੀ ਉਹਨਾਂ ਵੱਲੋਂ ਲਾਜ਼ਮਾਂ ਵੱਲੋਂ ਲਾਜ਼ਮਾਂ ਵੱਲੋਂ ਸੀਸੀਟੀਵੀ ਕੈਮਰੇ ਤੇ ਮੈਨੂੰ ਕੋਈ ਗਲਤ ਕੁਝ ਨਹੀਂ ਸਰ ਮੈਂ ਆਇਆ ਮੈਂ ਮਦਦ ਕਰ ਮੰਗਣ ਆਇਆ ਤੇ ਇਹਨਾਂ ਨੇ ਕਿ ਤੂੰ ਕਰਦਾ ਬਾ ਰਾਤੀ ਮੂੰਹ ਤੇ ਚਪੇੜ ਮਾਰ ਕੇ ਕੰਦੇ ਮੈਂ ਕਿਹਾ ਕੀ ਮਤਲਬ ਇਹਨਾਂ ਨੇ ਖੁਦ ਕੀਤੀ ਤੁਸੀਂ ਗਲਤ ਬੋਲਦੇ ਤੇ ਸੀਸੀਟੀਵੀ ਕੈਮਰੇ ਦੇਖੋ ਮੈਂ ਵੀਡੀਓ ਬਣਾਉਂਦਾ ਹੋਵਾਂਗਾ ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ ਸਾਰੀ ਵੀਡੀਓ ਸਰ ਮੈਂ ਬੀਤੀ ਕੀਤੀ ਹੁੰਦੀ ਤੇ ਮੇਰੀ ਮੈਡੀਕਲ ਦੋ ਮੈਡੀਕਲ ਕੋਈ ਨਹੀਂ ਬਣਾਇਆ ਮੈਂ ਕੋਈ ਗੱਲ ਨਹੀਂ ਸਰ ਤਕੱਲਾ ਵੇਖ ਕੇ ਨਾ ਪੈ ਗਿਆ ਮੈਨੂੰ ਇਹ ਕਿੰਨੇ ਜੁਨੇ ਸੀ ਇਹ ਤਿੰਨ ਚਾਰ ਜਾਨੇ ਇੱਕ ਔਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਦੋ ਪੁਲਿਸ ਵਾਲੇ ਇੱਕ ਸਰਦਾਰ ਜੀ ਕਾ ਅੰਦਰ ਬੈਠਾ ਕੋਟੇ ਤੁਹਾਨੂੰ ਛੱਡਤਾ ਨੇ ਕੋਟੇ ਫਸੇਰੇ ਪੰਜ ਛੇ ਛੱਡਿਆ ਸਰ ਮੈਨੂੰ ਅੱਛਾ ਠੀਕ ਹੈ ਕਹਿੰਦੇ ਜਾਓ ਹਾਂ ਕਹਿੰਦੇ ਜਾਓ ਮਾਹੀ ਕੋਟਲੇ ਆ ਤੇਰੇ ਬਰਥਡੇ ਗਿਫਟ ਮਿਲ ਗਿਆ ਤੁਹਾਨੂੰ ਆਹ ਅੰਦਰ ਅੱਛਾ ਟੋਡਾ ਬਰਥਡੇ ਸੀਗਾ ਮੇਰਾ ਅਗਲੇ ਦਿਨ ਕਹਿੰਦੇ ਬਈ ਤੇਰਾ ਬਰਥਡੇ ਮੈਂ ਕਿਹਾ ਉਹਨਾਂ ਨੇ ਕਹਿੰਦੇ ਨੇ ਤੇਰਾ ਬਰਥਡੇ ਮੈਂ ਕਿਹਾ ਮੇਰਾ ਬਰਥਡੇ ਦਾ ਕਹਿੰਦੇ ਫੇਰ ਵੀ ਜ਼ਰਾ ਬਰਥਡੇ ਗਿਫਟ ਮ ਇਹ ਇਹ ਕਿਰਨ ਲੱਗਦਾ ਨਹੀਂ ਤੁਹਾਡੇ ਨਾਲ ਤਕੇਸ਼ਾ ਹੀ ਬਹੁਤ ਤਕੇਸ਼ਾ ਜੋ ਸਰ ਪੰਜਾਬ ਪੁਲਿਸ ਸਾਡੀ ਮਦਦ ਕਰਨ ਲਈ ਗਈ ਜਾਂ ਸਾਨੂੰ ਤਾਂ ਸਾਨੂੰ ਕੁੱਟਣ ਲਈ ਗਈ ਆ ਤੇ ਸਭ ਤੋਂ ਵੱਡੀ ਗਲਤੀ ਗੱਲ ਆ ਹੋਈ ਮੇਰੇ ਕੋਲ ਇਨਾ ਕੋ ਮਦਦ ਮੰਗਣ ਆ ਗਿਆ ਥਾਂ ਤੇ ਮੇਰੀ ਮੰਗ ਕਿਹਾ ਮੇਰੀ ਮੰਗ ਨੂੰ ਇਨਸਾਫ ਦੇ ਦਿੱਤਾ ਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਰਹਿਣ ਲੋਕ ਤੇ ਲੋਕ ਪੰਜਾਬ ਪੁਲਿਸ ਤੋਂ ਮਦਦ ਵਾਸਤੇ ਆਉਂਦੇ ਵੇ ਤੁਹਾਨੂੰ ਇਸ ਤਰ੍ਹਾਂ ਦੇ ਕੰਮ ਜਿਸ ਤਰ੍ਹਾਂ ਇਹਨਾਂ ਵੱਲੋਂ ਕੀਤਾ ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਦੇ ਘਰ ਹੋਣੀ ਹੈ ਇਹਨਾਂ ਤੇ ਆਣੀ ਸ਼ਾਦੀ ਸਰ ਕੋਈ ਗੱਲ ਆਪਾਂ ਮਦਦ ਮੰਗ ਰਹੇ ਆ ਆਮ ਜਨਤਾ ਕੀ ਆ ਅੱਡੇ ਕਰਕੇ ਤੇ ਬੰਨੇ ਹੜੀ GST ਕਰਕੇ ਤੁਸੀਂ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ ਸਰਕਾਰ ਇਨਸਾਫ ਚਾਹੀਦਾ ਮੈਨੂੰ ਸਰ ਬਸ ਭਾਈ ਵੇਖੋ ਆ ਮੁੰਡਾ ਵਾ ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਵਾਂ ਠੀਕ ਆ ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆਇਆ ਆ ਮੇਨੂੰ ਮੁੰਡੇ ਤੰਗ ਕਰਨਦੇ ਸੀ ਤੇ ਮੈਂ ਗ੍ਰੀਨ ਐਮ ਨੂੰ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ ਮੈਨੂੰ ਮੁੰਡੇ ਤੰਗ ਕਰਨਦੇ ਨੇ ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਦਾ ਕਿ ਤੂੰ ਰਾਤੀ ਇੱਥੇ ਕੀ ਕਰਦਾ ਕਹਿੰਦੇ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਦੇਖੋ ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹਤਕੜੀਆਂ ਲਾਈਆਂ ਸਾਹਮਣੇ ਕੋਈ ਕਮਰਾ ਉਹ ਉੱਥੇ ਬੰਦ ਕੀਤਾ ਉੱਥੇ ਮੈਨੂੰ ਵਾਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ ਤੇ ਇੱਕ ਮੁੰਡਾ ਸੀ ਇਹਨਾਂ ਨਾਲ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ ਉਹਨੂੰ ਕਹਿੰਦੇ ਗੇਗਾ ਇਹਨਾਂ ਨੂੰ ਕੁਝ ਕਰਨਾ ਤੇ ਕਰ ਲੈ ਕੀ ਭਾਜੀ ਕੀ ਵਾਕਿਆ ਹੋਇਆ ਪੁਲਿਸ ਵੀ ਸੁਣੀ ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ ਇਹ ਸਾਡੀ ਸੁਰੱਖਿਆ ਲਈ ਆ ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤੇ ਅਸੀਂ ਬੋਲੀਏ ਵੀ ਨਾ ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਜ਼ਾਦ ਕਰਨ ਆਏ ਆਂ ਲੋਕਾਂ ਦੀ ਯਾਰ ਅਸੀਂ ਮਜ਼ਾਦ ਕਰਨ ਆਏ ਆਂ ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿਤੋਂ ਨਾ ਦਿੱਤਾ ਤੁਹਾਡਾ ਕੋ ਇਨਸਾਫ ਦੀ ਮੰਗ ਕਰਨ ਹੀ ਆਏ ਆਂ ਉਲਟਾ ਸਾਨੂੰ ਗਲਤ ਕਹਿਂਦੇ ਦੱਸੋ ਤੁਸੀਂ ਹੁਣ ਦੱਸੋ ਉਹਦਾ ਉਹਦਾ ਕੀ ਕਸੂਰ ਵਿਚਾਰੇ ਦਾ ਉਹ ਗੇ ਹੈਗਾ ਤੇ ਉਹਦਾ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਤਾਂ ਮੇਰਾ ਕੀ ਕਸੂਰ ਆ ਉਹ ਮਰ ਜਾਏ ਵਿਚਾਰਾ ਯਾਦ ਫਿਰ ਕਹਿ ਦੋ ਕਿ ਗ ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ ਏ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜੇ ਤੁਸੀਂ ਕਿਸੇ ਨੂੰ ਫੜਦੇ ਹੋ ਉਹਦਾ ਮੁਲਾਇਆ ਕਰੋ ਕਿ ਉਹਨੇ ਡਰਿੰਕ ਕੀਤੀ ਏ ਉਹ ਤਾਂ ਤੁਸੀਂ ਕਿਧੋਂ ਰਾਹ 'ਚ ਫੜ ਕੇ ਲਿਆ ਉਹ ਤਾਂ ਵਿਚਾਰਾ ਆਪ ਚੋਂ ਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਆ ਲਈ ਭਾਵੇਂ ਉਹਨੇ ਡਰਿੰਕ ਵੀ ਕੀਤੀ ਏ ਯਾਰ ਮੰਨ ਲਓ ਜੇ ਰੋ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਦੇ ਜਾਂ ਕੁਝ ਕਰ ਦੇ ਉਹ ਪਾਏ ਡਿੱਗਿਆ ਉਹ ਭਾਜੀ ਆ ਡਿੱਗਣ ਦੇ ਨਿਸ਼ਾਨ ਇਧਰ ਸੰਜੂ ਮੋਟਰਸਾਈਕਲ ਤੇ ਆਪ ਆਇਆ ਤੇ ਮੋਟਰਸਾਈਕਲ ਭਾਜੀ ਇਧਰ ਇਧਰ ਆਹ ਡਿੱਗਣ ਦੇ ਨਿਸ਼ਾਨ ਨੇ ਦੱਸੋ ਮੈਨੂੰ ਆ ਦੱਸੋ ਆ ਡਿੱਗਣ ਦੇ ਨਿਸ਼ਾਨ ਨੇ ਭਾਈ ਦੱਸੋ ਮੈਨੂੰ ਤੁਸੀਂ ਘਟੋ ਘੜ ਇੰਨਾ ਤੇ ਕਰੋ ਕਿ ਚਲੋ ਯਾਰ ਠੀਕ ਆ ਜੇ ਬਾਈ ਜਸ ਤੁਹਾਨੂੰ ਲੱਗਦਾ ਗਲਤ ਆ ਤੁਸੀਂ ਸੌਰੀ ਫੀਲ ਕਰਾ ਦਿਓ ਆਪਾਂ ਕੋਈ ਲੜਨਾ ਧੜਨਾ ਅਸੀਂ ਤਾਂ ਆਪ ਕਹਿੰਨੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਹੈ ਲੇਕਿਨ ਉਦੋਂ ਕਹਿੰਦੇ ਤੁਸੀਂ ਕਿਉਂ ਮਦਦ ਲਈ ਆ ਕੇ ਦੱਸ ਮਦਦ ਲਈ ਜੇ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਕੋਲ ਫਿਰ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜੋਗੇ ਯਾਰ ਇਹ ਠੀਕ ਹੈ ਕਿਹੜਾ ਇੱਕ ਮੋਟਾ ਹੈ ਸਿਗਰ ਰਾਤ ਕਹਿੰਦਾ ਵੀ ਇੱਥੇ ਫੁੱਟ ਮਾਰ ਰਹੀ ਕੀ ਮਾਰਨਾ ਦੀ ਇਹ ਰਾਤ 3 ਵਜੇ ਆਇਆ ਮਲਾਜਮਾਂ ਤੋਂ ਰਾਹਵੇ ਦੀ ਪੀਤੀ ਹੋਈ ਸੀ ਤੇ ਮਲਾਜਮ ਉਹਨਾਂ ਆ ਕੇ ਗਲਤ ਬੋਲਣ ਲੱਗ ਗਿਆ ਤੇ ਜੱਕ ਦਾ ਵੀ ਇਹ ਮੋਟਛਲ ਭਜਾਉਣ ਲੱਗਾ ਤੇ ਇਹਦਾ ਮੋਟਛਲ ਬੈਰੀਏ ਤੇ ਵੱਜਾ ਤੇ ਥੱਲੇ ਟਿਕਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ ਤੇ ਮਲਾਜਮਾ ਕੋ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਤੇ ਫਿਰ ਕੈਮਰੇ 'ਚ ਵੀਡੀਓ ਬਣਾਉਣ ਡਾਇ ਪਿਆ ਤੇ ਮਲਾਜਮਾ ਨੂੰ ਵੀ ਉਲਟਾ ਬੋਲਣ ਲੱਗ ਗਿਆ ਸਰ ਮਲਾਜਮ ਨੇ ਗਲਤ ਬੋਲਣ ਕਰਕੇ ਉੱਤੇ ਕੁੱਟ ਮਾਰ ਰਹੀ ਸੀ ਨਹੀਂ ਕੋਟਬਾ ਹਰ ਦੇ ਕੀਤੀ ਕੋਈ ਵੀ ਸਿਰਫ ਉਹ ਡਿੱਗਣ ਕਰਕੇ ਛੱਟ ਲੱਗੀ ਆ ਜੀ ਠੀਕ